ਲਓ ਜੀ ਮੇਰੇ ਵੀਰ ਭਰਾਵੋ, ਕਾਫੀ ਮੇਰੇ ਵੀਰ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਸੀ, ਕਹਿੰਦੇ ਬਾਈ ਜੀ ਕੋਈ ਵਧੀਆ ਜਿਹੀ ਘੋੜੀ ਦਿਓ ਲੱਭ ਕੇ, ਭਾਅ ਸਿਰ ਬਣ ਜੇ ਆਪਾਂ ਨੂੰ। ਤੇ ਲਓ ਜੀ ਮਿੱਤਰੋ, ਘੋੜੀ ਬਹੁਤ ਵਧੀਆ ਗੀ ਤੇ ਮਾਲਕ ਵੀਰ ਕਹਿੰਦੇ ਦੋ ਵਾਰ ਸੂਈ ਆ ਘੋੜੀ ਪਹਿਲਾਂ, ਦੋਨੇ ਵਾਰੀ ਨੁਕਰੀਆਂ ਵਛੇਰੀਆਂ ਦਿੱਤੀਆਂ ਨੇ ਘੋੜੀ ਨੇ ਤੇ ਬਾਕੀ 60,000 ਦੇ ਨੇੜੇ ਤੇੜੇ ਬਣ ਜੂਗੀ। ਮੁੱਲ ਬਾਈ ਹੋਰੇ 65,000 ਕਰਦੇ ਆ, ਬਾਕੀ 60 ਤੱਕ ਬਣ ਜੂ ਮਿੱਤਰੋ। ਤੇ ਕਰਦੇ ਆ ਡਿਟੇਲ ਬਾਰੇ ਗੱਲਬਾਤ। ਉਸ ਤੋਂ ਪਹਿਲਾਂ ਜੇ ਤੁਸੀਂ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ ਤਾਂ ਮਿੱਤਰੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ 7 ਸਾਲ ਉਮਰ ਹੈ ਮਿੱਤਰੋ, 58 ਇੰਚ ਹਾਈਟ ਹੈ ਜੀ ਤੇ ਦੋ ਵਾਰ ਸੂਈ ਹੈ ਪਹਿਲਾਂ, ਦੋਨੇ ਵਾਰੀ ਨੁਕਰੀਆਂ ਵਛੇਰੀਆਂ ਦਿੱਤੀਆਂ ਨੇ ਤੇ ਮੌਕੇ ਦੀ ਖਾਲੀ ਹੈ ਜੀ, ਅੰਦਰ ਦੀ ਸਾਫ਼ ਹੈ ਤੇ ਹੀਟ ਚ ਆਉਣ ਵਾਲੀ ਹੈ, ਸਾਊ ਸੀਲ ਪੂਰੀ ਹੈ ਜੀ। ਤੇ 60,000 ਦੇ ਨੇੜੇ ਤੇੜੇ ਬਣ ਜੂਗੀ, 65,000 ਮੁੱਲ ਕਰਦੇ ਆ ਬਾਈ ਹੋਰੇ ਤੇ ਪਿੰਡ ਖਾਰਾ ਹੈ ਜੀ। ਤੇ ਬਾਕੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਘੋੜੀ ਤੇ ਜਿੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਸੀ ਤੁਹਾਡੇ ਨਾਲ ਸਾਂਝੀ ਕਰਤੀ। ਨੰਬਰ ਸਕਰੀਨ ਤੇ, ਇੱਕ ਵਾਰ ਗੱਲਬਾਤ ਜ਼ਰੂਰ ਕਰਿਓ ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।